ਮੇਲਾ ਬਹੁਤ ਘੈਂਟ ਲੱਗਾ, ਤੂੰ ਲੈ ਆਇਆ, ਤੇਰੇ ਹਿੰਮਤ ਨਾਲ ਆ ਗਿਆ ਮੈਂ।
ਨਜ਼ਾਰਾ ਹਨਾ ਫਰੀਦਕੋਟ ਦਾ ਪਹਿਲੀ ਵਾਰੀ ਮੇਲਾ ਨਾ ਮੈਂ ਦੇਖਿਆ, ਪਹਿਲੀ ਵਾਰੀ ਏਡਾ ਤਗੜਾ ਪ੍ਰੋਜੈਕਟ ਆ ਚੰਡੋਲਾ ਜਨਾਲਾ, ਉਹ ਨਵਾਂ ਉਹ ਨਵਾਂ ਹੈ
ਹੁਣ ਉਹ ਜਵਾਕਾਂ ਦੇ ਦਿਲ ਵੇਖ ਤੂੰ ਕਿੱਡੇ, ਤੈਨੂੰ ਮੈਂ ਕਿਹਾ ਹੂਟਾ ਲੈਣਾ ਉਹਦੇ ਤੇ, ਜਵਾਕਾਂ ਦੇ ਦਿਲ ਵੇਖ ਕਿੱਡੇ, ਤੂੰ ਮੰਨਿਆ ਨੀਗਾ।
ਬਈ ਆਪਣੇ ਦਿਲ ਹੈ ਨਹੀਂ, ਜਵਾਕਾਂ ਦੇ ਹੈਗੇ, ਆਪਣੇ ਹੈ ਨਹੀਂਗੇ, ਮੰਨ ਜਾ ਤੂੰ ਗੱਲ।
ਬਹੁਤ ਸੋਹਣੀ ਸ਼ਾਮ ਆ, ਸ਼ਾਮ ਨੂੰ ਰੰਗਾ ਰੰਗ ਪ੍ਰੋਗਰਾਮ ਦੇਖਣਾ।
ਉਹਨੂੰ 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 ਉਹ ਤਾਂ ਵੇਖਾਂਗੇ, ਉਹਨੂੰ ਛੱਡ ਆਪਾਂ ਖਵਾਉਂਗਾ ਤੈਨੂੰ ਇੰਨੀ ਵਾਟ ਤੈਨੂੰ ਸੱਦਿਆ ਜੋ ਖਵਾਉਂ ਪਿਆਉਂ ਵੀ, ਤੂੰ ਟੈਨਸ਼ਨ ਕਰ ਲੈਣਾ ਫਿਰ ਉਹੀ ਗੱਲ।
ਹੁਣ ਫਿਰ ਮੈਨੂੰ ਖਵਾ ਪਿਆ ਵੀ ਕੁਛ, ਇੰਨੇ ਇੰਨੇ ਮੰਨ ਗਈ ਇੱਥੇ। ਹਾਂ ਘੈਂਟ ਮੰਨ ਗਈ ਖਵਾ।
ਤੈਨੂੰ ਸਾਰਾ ਕੁਝ ਪ੍ਰੋਜੈਕਟ ਦਿਖਾਵਾਂਗੇ, ਟੈਨਸ਼ਨ ਨਾ ਲੈ।
ਹੂੰ
ਮੇਨ ਆਪਾਂ ਹੁਣ ਤੈਨੂੰ ਮੈਂ ਦੱਸਦਾ, ਆਹ ਦੇਖ ਇਧਰ, ਆਹ ਚੀਜ਼ਾਂ ਦੇਖ ਹੈ, ਭਰਜਾਈ ਨੂੰ ਨਾਲ ਲੈ ਆਉਂਦਾ, ਕੁਛ ਦਵਾ ਦਿੰਦਾ ਆਇਆ ਬਹੁਤ ਘੈਂਟ ਚੀਜ਼।
ਸਿਰਾ ਯਾਰ, ਸਿਰਾ ਮਾਹੌਲ ਸੀ। ਸੋਹਣਾ ਟਾਈਮ ਪੀਸ ਹੈ ਏਜੰਟਾ ਦੇ, ਘੈਂਟ ਮਾਹੌਲ ਆ।
ਇਹ ਗੱਲ ਹੋਰ ਆ, ਐਤਕੀ ਮੇਲੇ ਤੇ ਨਾ ਜ਼ਿਆਦਾਤਰ ਆਹ ਚੀਜ਼ਾਂ ਆਈਆਂ ਕਰੋਕਰੀ ਆ, ਹਾਂ ਜ਼ਿਆਦਾਤਰ ਆਹ ਚੀਜ਼ ਜ਼ਿਆਦਾ ਆਈ ਆ, ਕਿਉਂਕਿ ਹਰੇਕ ਯਾਰ ਇਹ ਸਹੀ ਪੁੱਛੇ ਤਾਂ ਬੀਬੀਆਂ ਦਾ ਮੇਲਾ ਨਹੀਂ, ਜ਼ਿਆਦਾਤਰ ਕਰੋਕਰੀ ਜਿਹੜੇ ਹਿਸਾਬ ਨਾਲ ਆਹ ਚੀਜ਼ਾਂ ਝੂਲੇ ਝਾਲੇ ਆ ਸਿਸਟਮ ਸਟਾਲਾਂ, ਇਹ ਜ਼ਿਆਦਾਤਰ ਆਪਣੀਆਂ ਬੁੜੀਆਂ ਹੀ ਖਰੀਦ ਲੈਂਦੀਆਂ, ਆਪਾਂ ਨੂੰ ਤਾਂ ਨਹੀਂ ਪਤਾ, ਉਹ ਰੇਟ ਰੂਟ ਵੀ ਘਟਾ ਵਧਾ ਲੈਂਦੀਆਂ
ਹਾਂ ਹਾਂ ਝੂਲੇ ਝਾਲੇ ਬਹੁਤ ਘੈਂਟ ਯਾਰ, ਸੋਹਣਾ ਕੰਮ ਆ ਨਾ, ਵਧੀਆ ਵੇਖਣ ਵਾਲੇ। ਇਹ ਸਾਰਿਆਂ ਦੇ ਹੀ ਆ ਯਾਰ ਜ਼ਿਆਦਾ। ਹਾਂ ਸਟਾਲਾਂ ਜਿਹੜੀਆਂ ਸਮਾਨ ਆ ਹਨਾ, ਬਰਤਨ ਵਗੈਰਾ ਸਾਰੇ। ਇੱਕ ਯਾਰ ਇਹਨਾਂ ਨੇ ਯਾਰ ਰੇਟ ਬਹੁਤ ਚੱਕੇ ਸਟਾਲਾਂ ਦੇ, ਖਾਣ ਪੀਣ ਵਾਲੇ ਦੇ ਰੇਟ ਹੀ ਬਹੁਤ ਚੱਕ ਛੱਡਿਆ।
ਹੈ। ਖਾਣ ਪੀਣ ਵਾਲਿਆਂ ਦਾ ਪਤਾ ਕੀ ਹੋਇਆ ਬਾਈ, ਐਤਕੀ ਐਤਕੀ ਹੁਣ ਟਿਕਟ ਕੀਤੀ ਇਹਨਾਂ ਨੇ, ਬਾਈਆਂ ਤੋਂ ਹੀ ਪੁੱਛ ਲੈਂਦੇ ਆਪਾਂ।
ਹਾਂ
ਬਾਈ ਆਹ ਪ੍ਰੋਜੈਕਟ ਆ ਜਿਹੜਾ ਇਹ ਫ੍ਰੀ ਆ ਕਿ ਤੁਹਾਡੀ ਟਿਕਟ ਲੱਗੀ ਆ? ਟਿਕਟ ਲੱਗੀ ਆ, ਤੁਹਾਨੂੰ ਪੈਸੇ ਲਏ ਆ ਵਿੱਚ ਲਾਉਣ ਦੇ ਸਟਾਲ ਦੇ?
ਸਟਾਲ ਦੇ ਹਿੰਦੀ
ਯਾਰ ਆਏ ਪੰਜਾਬ 'ਚ ਫਿਰਦੇ ਆ ਤੁਸੀਂ, ਤੁਸੀਂ ਪੰਜਾਬੀ ਬੋਲੋ।
ਸਾਡੇ ਯਾਰ।
आपकी जो ये स्टॉल लगाई है ना आपने, इसके पैसे लिए आपसे? कितने कितने ਕਿੰਨਾ?
ਹਾਂ ਉਹ ਬਾਈ ਨੇ ਗੱਲ ਫੜੀ ਨਾ।
ਵਾਹ, ਦੇਖ ਲਓ ਦੋਸਤੋ, ਪੱਚੀ ਪੱਚੀ ਹਜ਼ਾਰ ਰੁਪਇਆ ਜਦੋਂ ਲਿਆ ਤਾਂ ਜ਼ਾਹਰ ਜੀ ਗੱਲ ਆ ਵੀ ਜਿਹੜੀ ਆਈਟਮ ਪੰਜ ਹਜ਼ਾਰ ਦੀ ਉਹ ਡਬਲ ਹੋ ਜਾਊਗੀ ਹਨਾ ਬਾਈ, ਮਹਿੰਗੀ ਤਾਂ ਹੋਊਗੀ ਨਾ ਹੋ ਜੀ।
ਹਾਂ ਲੈਂਦੇ ਆ ਪੈਸੇ, ਇਹਨਾਂ ਨੇ ਪੈਸੇ ਕੱਢਣੇ ਕੱਢਣੇ ਅਸਰ
ਇਹਨਾਂ ਨੇ ਵੀ ਪੈਸੇ ਆਪਦੇ ਪੂਰੇ ਕਰਨੇ ਆ, ਉਹ ਇਹਨਾਂ ਦਾ ਕਸੂਰ ਨਹੀਂਗਾ। ਇਹ ਐਤਕੀ ਸਾਰੇ ਮੇਲੇ ਦੇ ਤੁਹਾਨੂੰ ਗੇਮ ਆਪਾਂ ਦਿਖਾ ਦਿੰਦੇ ਆ, ਆਪਾਂ ਆਜੋ।
ਸਾਰੇ ਕਿਤੇ ਹੀ।
ਹਾਂ ਦੂਜੀ ਗੱਲ ਇਹ ਆ, ਐਤਕੀ ਕੀ ਇਹਨਾਂ ਨੇ ਟਿਕਟ ਸਿਸਟਮ ਕਰਤਾ, ਜਿਹੜੀ ਤੀਹ ਰੁਪਈਆਂ ਵਾਲੀ ਚੀਜ਼ ਉਹ ਕਿੰਨੀ ਆ?
ਹਾਂ
ਸੱਠਾਂ ਦੀ ਡਬਲ ਹੋ ਗਈ ਹੁਣ ਆ ਬਾਈ।
ਸੱਠਾਂ ਡਬਲ ਹੋ ਗਿਆ, ਡਬਲ ਹੋ ਗਿਆ। ਆ ਬਈ ਗਲੇਲ ਵੇਖ, ਵੱਖਰੀ ਚੀਜ਼ ਆ ਬੜਾ।
ਹੈ
ਸਾਡੇ ਵਾਰੀ ਦੂਜੇ ਹੁੰਦੇ ਡੱਕਿਆਂ ਦੀ ਬਣਾ ਲੈਂਦੇ ਵਿਚਾਲੇ, ਉਹ ਨਾਲੇ ਉਹ ਤੋੜਦੇ ਜਿਹੜੇ ਆਏ ਹੁੰਦੀ ਤਕੜੀ ਤਕੜੀ।
ਆਪਾਂ ਬਣਾ ਲੈਂਦੇ ਤੋੜ ਕੇ, ਹਾਂ ਜਿਹੜੀ ਆਏ ਹੁੰਦੀ ਸੀ। ਇੱਕ ਗੱਲ ਹੋਰ ਆ, ਅਗੇ ਹੈ ਓਏ, ਅੱਗੇ ਜਿਹੜੇ ਬਾਨਵੇਂ ਮਾਡਲ ਉਹਨਾਂ ਨੂੰ ਪਤਾ ਹੈ ਕਿ ਜਿਹੜੀ ਆਹ ਚੀਜ਼ ਹੁੰਦੀ ਸੀ ਡਾਹਣੀ, ਉਹਦਾ ਮੁੱਲ ਪੈਂਦਾ ਹੁੰਦਾ ਸੀ ਹਨਾ, ਅੱਗੇ ਇਹਦੀ ਗਲੇਲ ਬਣ ਜਾਂਦੀ ਸੀ।
ਇਹ ਚ ਗੋਲੀ ਕਿੱਥੇ ਪੈਣ ਵਾਲੀ? ਹਾਂ ਗਲੇਲ ਪੈਂਦੀ। ਤੇਰਾ ਕਿੱਥੇ ਕਟੋਲੀ ਕਿੱਥੇ ਦੀ?
ਕਟੋਲੀਆਂ ਲੈਣੀ ਪਊਗੀ, ਕਟੋਲੀਆਂ ਤਾਂ ਨਹੀਂ ਵੇਚਦੇ ਯਾਰ, ਆਹ ਪਾਲੀ ਵੱਡੀ।
ਹਾਂ
ਠੀਕ ਆ, ਆਇਆ ਆਪਾਂ ਹੋਰ ਵੀ।
ਘੈਂਟ ਯਾਰ ਕੰਮ ਆ ਸਾਰਾ ਨਾ ਬੜਾ।
ਹਾਂ ਹਾਂ ਮੇਲਾ ਬਹੁਤ ਘੈਂਟ ਆ।
ਜੁੱਤੀਆਂ ਬੀਬੀਆਂ ਦੇ ਲੈਣ ਵਾਸਤੇ, ਸੈਂਡਲ ਵਗੈਰਾ।
ਹੂੰ ਉਹ ਆ ਵੇਖ, ਆ ਵੇਖ ਇੱਧਰ ਕਰ ਕੈਮਰਾ ਇੱਧਰ, ਆ ਵੇਖ ਵੇਖ ਇੱਧਰ, ਇਹ ਮਰਾਊ ਸੱਟਾਂ ਕਿਸੇ ਨਾ ਕਿਸੇ ਦੇ।
ਮੈਂ ਇਹ ਕਹਿਣਾ
शेरा आंधी की तरह आता है शेरा, तूफान की तरह चला जाता है शेरा।
ਗੱਬਰ ਸੇ ਪੰਗਾ ਨਾ ਲੈਣਾ।
शेरे की निकली पोली और बंदूक की निकली गोली कभी खाली नहीं जाती है। शेरा के या तो पच्चीस के पच्चीस कैदी छोड़ दे, वरना गोलियां चलेंगी और धमाके होंगे लाला।
ਆਏ ਹਾਏ ਆਏ ਹਾਏ, ਵਾਹ ਵਾਹ ਗੱਬਰ,
ਲੈ ਵੀ ਹੁਣ ਆ ਆ ਗਏ ਆਪਾਂ ਇੱਥੇ ਖਾਣ ਪੀਣ ਵਾਲੇ ਸਮਾਨ 'ਚ ਹੈਂ।
ਨਜ਼ਾਰਾ ਜਮਾ। ਕੀ ਪੁੱਛਦਾ
ਨਹੀਂ ਨਜ਼ਾਰਾ ਕਾਹਦਾ, ਤੈਨੂੰ ਮੈਂ ਕਿਹਾ ਟਿੱਕੀ ਲੈ ਤੂੰ ਪਛਾਣ ਨੂੰ ਕਾਹਤੋਂ ਮੁੜਦਾ ਸੀ?
ਉਹ ਖਵਾਂਗਾ ਨੀ ਦੋ ਦੋ ਟਿੱਕੀਆਂ ਨਾਲ ਠੰਡਾ ਪਿਆ।
ਨਹੀਂ ਉਹ ਫਿਰ ਕੀ ਕੀ ਚੱਕਰ ਰੇਟ ਦਾ ਪੈ ਗਿਆ ਕੀ
ਨਹੀਂ ਰੇਟ ਤਾਂ ਨਹੀਂ, ਥੋੜਾ ਜਿਹਾ ਮਟੀਰੀਅਲ ਮਟੀਰੀਅਲ ਘੱਟ ਸੀ ਨਾ ਰੇਟ।
ਹੈਗਾ?
ਹਾਂ ਟੈਂਟ ਟੁੰਟ ਲਾਏ ਸਾਰੇ, ਖਾਣੇ ਚ ਨਿਕਲਨੇ ਸਾਰੇ
ਚੱਲ ਆਜੋ ਦਿਖਾ ਦਿੰਨੇ ਦਾ ਹੈਂ। ਹਾਂ ਉਹ ਵੇਖ ਉਧਰ ਦਿਖਾ, ਰਾਵਣ ਤੁਰਿਆ ਆਉਂਦਾ, ਥੋੜੇ ਸਿਰ ਕਮਜ਼ੋਰ ਆ ਰਾਵਣ ਦੇ, ਊਂ ਤਾਂ ਠੀਕ ਆ, ਦਿਖਾ ਦੇ ਇੱਧਰ ਸਾਰੇ।
ਤੇਰੇ।
ਦੂਰ ਬੜਾ ਗਿਆ।
ਆ ਜਾ, ਇੱਧਰ ਹੀ ਆ ਜਾ।
ਕੌਣ ਇੱਧਰ ਆਇਆ ਹੈ?
ਤੇ ਬਾਹਰੇ ਦੁਪਹਿਰੇ ਖੜਾ ਨਹੀਂ ਜਾਂਦਾ ਸੀਗਾ, ਹੁਣ ਤਾਂ ਬਹੁਤ ਹੁਣ ਤਾਂ ਬਹੁਤ ਫਰਕ ਪੈ ਗਿਆ ਯਾਰ।
ਹੁਣ ਹੁਣ ਮਾਹੌਲ ਇੱਕ ਨੰਬਰ ਬਣ ਗਿਆ ਜਮਾਂ।
ਹੁਣ ਤਾਂ ਮੈਨੂੰ ਲੱਗਦਾ ਵੀ ਆ ਥੋੜਾ ਜਿਹਾ ਮੱਥੇ 'ਚ ਵੱਜਦਾ ਹੋ ਜਾਊਗਾ ਥੱਲੇ ਵੀ। ਤੇ ਚੰਡੋਲਾਂ ਬਹੁਤ ਵੱਡੀਆਂ ਆਈਆਂ ਇੱਥੇ ਯਾਰ। ਆਹ ਸਿਸਟਮ ਬੜਾ ਤਕੜਾ ਸਿਸਟਮ ਆਇਆ
ਤੈਨੂੰ ਚੜੋਲਾਂ ਵੱਡੀਆਂ ਦਾ ਕੀ ਫਾਇਦਾ ਜਦ ਤੂੰ ਝੂਟਾ ਨਹੀਂ ਲੈਣਾ, ਨਾ ਤਾਂ ਮੈਨੂੰ ਲੈਣ ਦੇਣਾ, ਨਾ ਤੂੰ ਆਪ ਲੈਂਦਾ।
ਯਾਰ। ਬਾਈ ਮੈਨੂੰ ਡਰ ਮੈਨੂੰ ਡਰ ਲੱਗਦਾ
ਇਹ ਸਾਨੂੰ ਤਾਂ ਨਹੀਂ ਲੱਗਦਾ, ਫਿਰ ਤੈਨੂੰ ਡਰ ਲੱਗਦਾ ਲੱਗੀ ਜਾਵੇ। ਹੁਣ
ਪਰ ਮੈਨੂੰ ਤਾਂ ਡਰ ਲੱਗਦਾ ਯਾਰ। ਤੂੰ ਚੜ੍ਹ ਜਾ, ਮੈਂ ਤੈਨੂੰ ਕਿਹਾ ਸੀ
ਇੱਕ ਚੀਜ਼ ਹੋਰ ਨੋਟ ਕੀਤੀ ਆ ਤੂੰ?
ਕਰ ਲਈ ਸੀ।
ਕਰ ਲਈ ਸੀ, ਆਇਆ ਫੇਰ ਕਰ ਗਿਆ ਆਪਾਂ।
ਹਾਂ ਹੈ ਆ ਜਾ। ਮੱਕੀ ਮੱਕੀ
ਛੱਲੀਆਂ ਮੇਲੇ ਦੇ ਚੱਲਿਆਂ ਦੇ ਖਾ ਦੇ ਛੱਲੀਆਂ।
ਤੇ ਨਹੀਂ, ਛੱਲੀਆਂ ਤਾਂ ਘਰੇ ਵੀ ਆਪਣੇ ਹੁੰਦੀਆਂ, ਉੱਥੇ ਵੀ ਉਦੋਂ ਤਾਂ ਚੱਕਦੇ ਨੇ। ਹੁਣ ਤੈਨੂੰ ਮੇਲੇ ਵਾਲੀ ਛੱਲੀ ਬੜੀ ਯਾਦ ਆਉਂਦੀ ਹੈ।
ਸਹੀ ਗੱਲ ਆ
ਨਹੀਂ ਇਹ ਕੀ ਚੱਕਰ, ਮੇਲੇ ਵਾਲੀ ਕਾਹਦੇ ਯਾਦ ਆਉਂਦੀ ਹੈ?
ਬਰਾੜਾ, ਮੇਲੇ ਵਾਲੀ ਛੱਲੀ ਫਿਰ ਆਏ ਆ ਨਾ, ਇੱਥੇ ਪੈਸੇ ਲੱਗੇ ਹੁੰਦੇ ਸੱਜਰੇ।
ਇਹ ਅੱਸੀਆਂ ਦੀ ਤਾਂ ਕਰਕੇ
ਪਤਾ ਨਹੀਂ ਅੱਸੀਆਂ ਦੀ ਕਿ ਸੌ ਦੀ, ਆਪਾਂ ਰੇਟ ਵੀ ਨਹੀਂ ਪੁੱਛਿਆ।
ਪੁੱਛ ਲਾ।
ਇਹ ਤਾਂ ਬਾਈ ਮਿੰਟ ਮਿੰਟ ਤੇ ਸੌ ਸੌ ਛਾਪੀ ਤੁਰੀ ਜਾਂਦਾ। ਤੇ ਆਪਣੇ ਵਰਗਾ ਝੋਲਾ ਝੋਲਾ ਭਰ ਕੇ ਅਗਲਾ ਕਹਿੰਦਾ ਰੇਰੂ ਬਾਲੀ ਨਹੀਂ ਪਾਈ ਬੈਠੇ ਯਾਰ, ਐਂ ਕਹਿ ਦਿੰਦੇ ਮੁੜ ਕੇ ਨਾ।
ਪੰਜਾਹ ਰੁਪਈਏ ਹੈ, ਪੰਜਾਹ ਪੰਜਾਹ ਰੁਪਈਏ। ਤੇ ਫਿਰ ਇੱਥੇ ਆ ਕੇ ਤਾਂ ਖਾਣੀ ਆ, ਇੱਥੇ ਆ ਕੇ ਤਾਂ ਖਾਣੀ।
ਹੈ ਹਾਂ, ਇੱਥੇ ਖਾਂਦੇ, ਇੱਥੇ ਖਾਂਦੇ।
ਮੇਲਾ ਯਾਰ, ਮੇਲਾ ਮੇਲਾ ਮੇਲੇ ਦਾ ਫਿਰ ਉਹ ਵੇਖ ਲਓ। ਆ ਇੱਧਰ ਇੱਧਰ ਖਾ ਦੇ, ਇੱਧਰ ਐਂਟਰੀ ਆ ਬਾਈ। ਇਹ ਦਸ ਰੁਪਈਏ ਟਿਕਟ ਆ ਗਈ। ਤੇ ਇੱਕ ਹੋਰ ਤੁਹਾਨੂੰ ਦੱਸ ਦਿੰਦਾ ਜਿਹਨੇ ਆਉਣਾ ਬਾਈ, ਇੱਕ ਵਾਰੀ ਟਿਕਟ ਜਿਹੜੀ ਤੁਹਾਨੂੰ ਪਾੜ ਕੇ ਸੁੱਟ ਦੇਣੀ ਆ, ਦੁਬਾਰਾ ਤੁਸੀਂ ਬਾਹਰ ਨਿਕਲ ਕੇ ਦੁਬਾਰਾ ਫੇਰ ਟਿਕਟ ਨਵੀਂ ਲੈ ਕੇ ਆਉਣੀ ਪੈਣੀ ਤੁਹਾਨੂੰ। ਇਹ ਨੋਟ ਕਰ ਲਓ ਗੱਲ ਜਿਹਨੇ ਆਉਣਾ, ਠੀਕ ਆ।
ਤੇ ਬਾਈ ਦੂਰੀ ਯਾਰ ਤਾਂ ਆਉਣਾ ਹੀ ਪਊ ਯਾਰ, ਦੂਰੀ ਯਾਰ ਕਿਉਂ ਨਹੀਂ ਆਉਣਾ ਪੈਂਦਾ?
ਉਹ ਬਾਈ ਉਵੇਂ ਨਹੀਂ ਯਾਰ,
ਅਗਲੇ ਦਾ ਕੋਈ ਰਿਸ਼ਤੇਦਾਰ ਆ ਬਾਹਰ, ਸੱਦ ਕੇ ਦਸ ਰੁਪਏ ਪਿੱਛੇ ਅਗਲਾ ਆਖੂ ਇਹ ਬਾਹਰ ਖੜਾ ਰਹਿ, ਦਸ ਰੁਪਏ ਪਿੱਛੇ ਅਗਲਾ ਥੋੜਾ ਕਰੇ ਤੈਨੂੰ ਬਈ ਬਾਹਰ ਖੜਾ ਰਹਿ, ਮੈਂ ਆ ਜਾਣਾ।
ਕਿਵੇਂ ਓਏ ਉਵੇਂ ਨਹੀਂ ਯਾਰ, ਇੱਕ ਵਾਰੀ ਤਾਂ ਆ ਗਏ, ਦੁਬਾਰਾ ਦੀ ਗੱਲ ਕਰ ਰਹੇ।
ਇੱਕ ਵਾਰੀ ਆ ਗਏ
ਹੁਣ ਬੰਦਾ ਘੁੰਮ ਲਿਆ ਘੰਟਾ ਘੜੀ, ਬਾਹਰ ਨਿਕਲ ਗਿਆ, ਪਤਾ ਨਹੀਂ ਹੁੰਦਾ ਦੁਬਾਰਾ ਬਾਈ ਫੇਰ ਲੱਗਣੀ ਟਿਕਟ, ਪਤਾ ਤੈਨੂੰ?
ਉਹ ਲੱਗਣੀ ਲੱਗੇ ਦਸ ਦਸ ਓਨਲੀ ਦਸ,
ਤੇ ਫੇਰ ਯਾਰ ਐਂ ਤਾਂ ਤਿੰਨ ਵਾਰੀ ਨਿਕਲ ਗਿਆ।
ਓਨਲੀ ਦਸ। ਆਪਾਂ ਨੂੰ ਦਸ ਲੱਗਦੇ, ਪਰ ਇਹਨਾਂ ਹਿਸਾਬ ਨਾਲ ਕਰੋੜਾਂ ਦਾ ਕੀ ਗੱਲ ਨਾ।
ਇਹ ਬਹੁਤ ਗੇਮ ਵੱਡੀ ਪੈਣੀ ਹੈ ਬਾਈ।
ਹਾਂ, ਆਪਾਂ ਨੂੰ ਨਹੀਂ ਲੱਗਦਾ।
ਹਾਂ ਇਹ ਬਹੁਤ ਵੱਡੀ ਗੇਮ ਆ। ਤੇ ਆਜੋ ਆਪਾਂ ਤੁਹਾਨੂੰ ਹੁਣ ਇੱਧਰਲਾ ਮਾਹੌਲ ਦਿਖਾ ਦਿੰਨੇ ਆ।
ਉਹ ਚੱਲ ਪਿਆ ਇੱਧਰ।